ਤਾਂ Zee Punjab Haryana Himachal ਹਮੇਸ਼ਾ ਹੀ ਪ੍ਰਮੁੱਖਤਾ ਦੇ ਨਾਲ ਮੁੱਦੇ ਚੱਕਦਾ ਹੈ। ਇਸ ਦੇ ਮੱਦੇਨਜ਼ਰ ਅਸਰ ਵੀ ਹੋਇਆ ਹੈ, ਖਬਰਾਂ ਦਾ ਅਸਰ ਹੋਇਆ ਹੈ। ਦੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਿਨ੍ਹਾਂ ਦਾ ਅਸਰ ਹੋਇਆ, ਕਿਉਂਕਿ ਵੱਖ-ਵੱਖ ਏਰੀਆ ਦੇ ਵਿੱਚ ਪ੍ਰਮੁੱਖਤਾ ਦੇ ਨਾਲ ਜਦੋਂ ਖਬਰ ਨੂੰ ਨਸ਼ਰ ਕੀਤਾ ਗਿਆ ਤਾਂ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆਉਂਦਾ ਹੋਇਆ ਨਜ਼ਰ ਆਇਆ। ਇਸ ਦੇ ਮੱਦੇਨਜ਼ਰ ਤੁਹਾਨੂੰ ਦੱਸ ਦਈਏ ਕਿ ਪਹਿਲੀ ਤਸਵੀਰ ਨੰਗਲ ਦੀ ਹੈ, ਜਿੱਥੇ ਪੁਲ ਦੀ ਹਾਲਤ ਖਸਤਾ ਹੋਣ ਦੀ ਖਬਰ 4 ਦਸੰਬਰ ਨੂੰ ਨਸ਼ਰ ਕੀਤੀ ਗਈ ਸੀ ਤੇ ਹੁਣ ਡੀਸੀ ਨੇ ਪੁਲ ਨੂੰ ਅਣਮਿੱਥੇ ਸਮੇਂ ਦੇ ਲਈ ਬੰਦ ਕਰਨ ਦੇ ਜਿੱਥੇ ਹੁਕਮ ਜਾਰੀ ਕੀਤੇ ਹਨ, ਤਾਂ ਉੱਥੇ ਦੂਸਰੀ ਖਬਰ ਫਰੀਦਕੋਟ ਤੋਂ ਹੈ ਤੁਹਾਡੀ ਟੀਵੀ ਸਕਰੀਨ ਤੇ, ਜਿੱਥੇ ਨਸ਼ਾ ਕਰਦੇ ਨੌਜਵਾਨਾਂ ਦੀ ਵੀਡੀਓ ਵਾਇਰਲ ਹੋਈ ਸੀ ਤੇ ਹੁਣ ਖਬਰ ਨਸ਼ਰ ਜਦੋਂ ਕੀਤੀ ਗਈ Zee Punjab Haryana Himachal ਦੁਆਰਾ, ਤਾਂ ਪੁਲਿਸ ਨੇ ਦੋਵੇਂ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕੀਤਾ। ਸੋ ਦੋ ਅਹਿਮ ਖਬਰਾਂ ਜਿਸ ਨੂੰ ਪ੍ਰਮੁੱਖਤਾ ਦੇ ਨਾਲ ਜਦੋਂ ਦਿਖਾਇਆ Zee Punjab Haryana Himachal ਨੇ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਨੰਗਲ ਤੋਂ ਜਿਹੜੀ ਤਸਵੀਰ ਤੁਹਾਨੂੰ ਪਹਿਲੀ ਦਿਖਾਈ ਹੈ, ਉਸ ਨੂੰ ਜੇਕਰ ਤਫਸੀਲ ਦੇ ਨਾਲ ਦੇਖਿਆ ਜਾਵੇ ਤਾਂ ਇਹ ਪੁਲ 1 ਕਿਲੋਮੀਟਰ ਤੱਕ ਬੰਦ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਜਿੱਥੇ ਲੋਕਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਤਾਂ ਜ਼ੀ ਮੀਡੀਆ ਦੀ ਖਬਰ ਦਾ ਵੱਡਾ ਅਸਰ ਹੋਇਆ। 1 ਕਿਲੋਮੀਟਰ ਜਿਹੜਾ ਪੁਲ ਬੰਦ ਸੀ, ਤਾਂ ਪਿੰਡ ਐਲੰਗੇਰਾ ਨੇੜੇ ਸਵਾਂ ਨਦੀ ਤੇ ਜਿਹੜਾ ਇਹ ਪੁਲ ਬੰਦ ਹੋਇਆ।
ਨੰਗਲ 'ਚ ਜ਼ੀ ਮੀਡੀਆ ਦੀ ਖਬਰ ਦਾ ਅਸਰ ਦੇਖਣ ਨੂੰ ਮਿਲਿਆ ਹੈ। ਦਰਅਸਲ ਨੰਗਲ ਦੇ ਨਜ਼ਦੀਕ ਪੈਂਦੇ ਪਿੰਡ ਐਲਗਰਾਂ ਵਿਖੇ ਸਵਾਂ ਨਦੀ ਤੇ ਬਣੇ ਪੁਲ ਨੂੰ ਡੀਸੀ ਦੇ ਹੁਕਮਾਂ ਤੋਂ ਬਾਅਦ ਅਣਮਿੱਥੇ ਸਮੇਂ ਦੇ ਲਈ ਬੰਦ ਕਰ ਦਿੱਤਾ ਗਿਆ ਹੈ। ਕੁਝ ਸਮਾਂ ਪਹਿਲਾਂ ਜ਼ੀ ਮੀਡੀਆ ਵੱਲੋਂ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਦਿਖਾਇਆ ਗਿਆ ਸੀ ਕਿ ਐਲਗਰਾਂ ਪੁਲ ਦੇ ਸਲੈਬ ਵਿੱਚ ਦਰਾਰ ਪੈ ਗਈ ਹੈ, ਜਿਸ ਦਾ ਕਾਰਨ ਨਾਜਾਇਜ਼ ਮਾਈਨਿੰਗ ਹੈ ਤੇ ਇਹ ਪੁਲ ਕਿਸੇ ਦੁਰਘਟਨਾ ਦਾ ਕਾਰਨ ਬਣ ਸਕਦਾ ਹੈ, ਜਿਸ ਤੋਂ ਬਾਅਦ ਹੁਣ ਡੀਸੀ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਸ ਪੁਲ 'ਚ ਕਿੰਨਾ ਗੈਪ ਹੈ। ਇਹ ਹਾਦਸਿਆਂ ਨੂੰ ਸੱਦਾ ਨਹੀਂ ਤਾਂ ਹੋਰ ਕੀ ਹੈ? ਇਹ ਸਰਾਸਰ ਲੋਕਾਂ ਦੀ ਜ਼ਿੰਦਗੀ ਦਾ ਖਿਲਵਾੜ ਹੈ, ਕਿਉਂਕਿ ਅਜਿਹੀ ਲਾਪਰਵਾਹੀ ਕਿਸੇ ਦੀ ਵੀ ਜਾਨ ਤੇ ਭਾਰੀ ਪੈ ਸਕਦੀ ਹੈ। ਨੰਗਲ ਦੇ ਰਸਤੇ ਨੂਰਪੁਰ ਬੇਦੀ ਤੋਂ ਰੋਪੜ, ਦਿੱਲੀ ਤੇ ਹੁਸ਼ਿਆਰਪੁਰ ਦੀ ਆਵਾਜਾਈ ਇਸੇ ਰਸਤੇ ਤੋਂ ਹੋ ਕੇ ਗੁਜ਼ਰਦੀ ਹੈ। ਓਵਰਲੋਡ ਟਿੱਪਰ ਵੀ ਇਸੇ ਰਸਤੇ ਤੋਂ ਹੋ ਕੇ ਗੁਜ਼ਰਦੇ ਨੇ। ਇਲਾਕਾ ਵਾਸੀਆਂ ਨੇ ਪੁਲ ਬੰਦ ਹੋਣ ਤੇ ਖੁਸ਼ੀ ਜ਼ਾਹਿਰ ਕੀਤੀ ਹੈ ਤੇ ਇਸ ਦੇ ਨਾਲ ਹੀ ਚਿੰਤਾ ਵੀ ਜ਼ਾਹਿਰ ਕੀਤੀ ਹੈ, ਕਿਉਂਕਿ ਹੁਣ ਰਾਹਗੀਰਾਂ ਨੂੰ ਪਰੇਸ਼ਾਨੀ ਝੱਲਣੀ ਪੈ ਸਕਦੀ ਹੈ।
ਕੁਝ ਦਿਨ ਪਹਿਲਾਂ ਇੱਕ PWD ਦੀ ਲੈਟਰ ਆਈ ਸੀ। ਉਸਦੇ ਅਕੋਰਡਿੰਗ ਹੈ ਕਿ ਉਹਨੇ ਇੱਕ ਇੰਸਪੈਕਸ਼ਨ ਕਰਾਈ ਹੈ ਪ੍ਰਾਈਵੇਟ ਏਜੰਸੀ ਤੋਂ ਕਿ ਜਿਹੜਾ ਪੁਲ ਹੈ ਇਹਦੀ ਸੇਫਟੀ ਬਾਰੇ। ਉਹਨਾਂ ਨੇ ਇੱਥੇ ਤੱਕ ਬੋਲ ਦਿੱਤਾ ਹੈ ਕਿ ਇਸ ਟਾਈਮ ਇਹ ਖਤਰਨਾਕ ਪੋਜੀਸ਼ਨ ਤੇ ਪੁੱਜ ਗਿਆ ਹੋਇਆ। ਜਿਹੜੀ ਟ੍ਰੈਫਿਕ ਹੈ, ਇਸ ਤੇ ਬੰਦ ਕਰ ਦਿੱਤੀ ਜਾਵੇ, ਇਸ ਪੁਲ ਤੇ। ਹੁਣ ਅਸੀਂ ਜੇਕਰ ਦੇਖਿਆ ਜਾਵੇ ਤਾਂ ਪੁਲ ਦੇ 500 ਮੀਟਰ ਡਾਊਨਸਟਰੀਮ, 500 ਮੀਟਰ ਅਪਸਟਰੀਮ ਦੇ ਵਿੱਚ ਮਾਈਨਿੰਗ ਨਹੀਂ ਹੋ ਸਕਦੀ, ਪਰ ਡਿਪਾਰਟਮੈਂਟ ਜਿਹੜਾ PWD ਦਾ ਮਹਿਕਮਾ ਹੈ, ਉਹ ਮੰਨਦਾ ਹੈ ਕਿ ਪੁਲ ਦੇ ਥੱਲੇ ਜਿਹੜੇ ਪਿੱਲਰ ਹੈ ਉਹ 20 ਤੋਂ 25 ਫੁੱਟ ਤੱਕ ਨੰਗੇ ਹੋ ਚੁੱਕੇ ਹੈ। ਇਹ PWD ਦਾ ਕਹਿਣਾ 2015-16 ਦੀ ਲੈਟਰ 'ਚ।
ਬੰਦ ਕਰਨ ਦਾ ਇਹ ਕਾਰਨ ਹੈ ਜੀ ਕਿ ਅਸੀਂ 2016 ਤੋਂ ਲਗਾਤਾਰ ਕਹਿ ਰਹੇ ਹਾਂ ਕਿ ਇਹ ਜਿਹੜੀ ਮਾਈਨਿੰਗ ਹੋ ਰਹੀ, ਨਜਾਇਜ਼ ਮਾਈਨਿੰਗ ਹੋ ਰਹੀ ਹੈ, ਚਾਹੇ ਲੀਗਲ ਮਾਈਨਿੰਗ ਹੋ ਰਹੀ ਹੈ, ਬਿਲਕੁਲ ਗਲਤ ਹੈ, ਕਿਉਂਕਿ ਪਟਾਈ ਇੰਨੀ ਜ਼ਿਆਦਾ ਹੋ ਗਈ ਕਿ ਸਾਡੀਆਂ ਜਿਹੜੀਆਂ ਜ਼ਮੀਨਾਂ ਉਹ ਵੀ ਖਿਸਕ ਰਹੀਆਂ, ਘਰਾਂ ਦੇ ਵਿੱਚ ਦਰਾਰਾਂ ਪੈ ਰਹੀਆਂ ਨੇ। ਪਰ ਨਹੀਂ, ਪਰ ਜਦੋਂ ਹੁਣ ਪੁਲ ਜ਼ਿਆਦਾ ਹੀ ਡਾਊਨ ਹੋ ਗਿਆ, ਅਲੱਗ ਹੋਣ ਨੂੰ ਨੌਬਤ ਆ ਗਈ, ਤੇ ਹੁਣ ਆ ਕੇ ਇਹਨਾਂ ਨੇ ਅੱਜ ਇਹ ਕੰਧ ਕਰ ਦਿੱਤੀ ਹੈ।
ਕਾਨੂੰਨੀ ਤੌਰ ਤੇ ਪੁਲ ਦੇ 500 ਮੀਟਰ ਦੇ ਘੇਰੇ ਦੇ ਨਜ਼ਦੀਕ ਮਾਈਨਿੰਗ ਨਹੀਂ ਕੀਤੀ ਜਾ ਸਕਦੀ, ਪਰ ਨੰਗਲ ਦੇ ਨਜ਼ਦੀਕ ਪਿੰਡ ਐਲਗਰਾ ਵਿਖੇ ਬਣੇ ਪੁਲ ਦੇ ਹਾਲਾਤ ਦੇਖ ਕੇ ਪਤਾ ਚੱਲਦਾ ਹੈ ਕਿ ਕਿਸ ਤਰ੍ਹਾਂ ਇਲਾਕੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਜੋਰਾਂ ਸ਼ੋਰਾਂ ਦੇ ਨਾਲ ਕੁਦਰਤੀ ਸਰੋਤਾਂ ਦੀ ਲੁੱਟ ਮਚਾ ਰਹੇ ਨੇ। ਇਸ ਪੁਲ ਉੱਤੇ 24 ਘੰਟੇ ਆਵਾਜਾਈ ਰਹਿੰਦੀ ਹੈ। ਆਲੇ ਦੁਆਲੇ ਲਈ ਦਰਜਨਾਂ ਪਿੰਡਾਂ ਦੇ ਲੋਕ ਇਸੇ ਪੁਲ ਤੋਂ ਹੋ ਕੇ ਗੁਜ਼ਰਦੇ ਨੇ। ਨੰਗਲ ਤੋਂ ਬਿਮਲ ਕੁਮਾਰ ਦੀ ਰਿਪੋਰਟ, ਜ਼ੀ ਮੀਡੀਆ।